ਆਟਾ ਹਣੀ ਕਹਿਣ ਵਾਲਾ ਅੰਮ੍ਰਿਤ ਅਜ ਦੇਖੋ ਪੰਜਾਬੀਆਂ ਨੇ ਸਨਰੂਫ ਗੱਡੀ ਦੇ ਵਿੱਚ ਘੁੰਮਣ ਲੱਗਾ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ ਮਾਪਿਆਂ ਨੂੰ ਨੌਕਰੀ ਮਿਲ ਗਈ ਤੇ ਵਿਧਾਇਕ ਨੋਟਾ ਦੀ ਗੱਡੀ ਵੀ ਫੜਾ ਗਏ ਜੀ ਹਾਂ ਸੋਸ਼ਗਾਲ ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹੱਥਵਾੜਨਲ ਪ੍ਰਿਆ ਇਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ ਜੇਕਰ ਉਹਨਾਂ ਦੇ ਮੁਰੇ ਕੋਈ ਵੀ ਜੋ ਅਜਿਹੀ ਵੀਡੀਓਜ਼ ਆਉਂਦੀ ਆਉਂਦੀ ਹੈ ਤੇ ਉਹ ਕਦੋਂ ਵਾਇਰਲ ਹੋ ਜਾਏ ਤੇ ਕਦੋਂ ਉਹਨਾਂ ਤੱਕ ਮਦਦ ਪਹੁੰਚ ਜਾਏ ਇਹ ਸਾਰਿਆਂ ਨੂੰ ਪਤਾ ਹੈ ਸੋ ਅੰਮ੍ਰਿਤ ਜਿਸਨੇ ਸਕੂਲ ਦੇ ਵਿੱਚ ਆਪਣੇ ਸਾਰ ਨੂੰ ਕਿਹਾ ਸੀ ਕਿ ਮੈਂ ਰੋਟੀ ਨਹੀਂ ਖਾ ਕੇ ਆਇਆ ਮੇਰੇ ਘਰ ਆਟਾ ਹੈ ਨਹੀਂ ਇਹ ਵੀਡੀਓ ਇੰਨੀ ਕਿ ਵਾਇਰਲ ਹੋਈ ਕਿ ਦੇਸ਼ ਵਿਦੇਸ਼ਾਂ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਕਿ ਆਖਿਰਕਾਰ ਇਹ ਬੱਚਾ ਠਿੱਕ ਹੋਦਾ ਹੈ ਸੋ ਇਸ ਬੱਚੇ ਦਾ ਪਤਾ ਲਗਾ ਕੇ ਬਹੁਤਿਆਨੇ ਇਸ ਦੀ ਮਦਦ ਕੀਤੀ ਸੋ ਵਿਧਾਇਕ ਸਾਹਿਬ ਵੀ ਇੱਥੇ ਪਹੁੰਚੇ ਅਤੇ 51000 ਰੁਪਏ ਜਿਹੜਾ ਹੈ ਇਸ ਪਰਿਵਾਰ ਨੂੰ ਦਿੱਤਾ ਅਤੇ ਇਸ ਪਰਿਵਾਰ ਨੂੰ ਨੌਕਰੀ ਵੀ ਦਿੱਤੀ ਜੀ ਹਾਂ ਦੱਸਦੀ ਹੈ ਕਿ ਸਾਭ ਦਾ ਵਿਧਾਇਕ ਰਮਿੰਦਰ ਸਿੰਘ ਆਵਲਾ ਨੇ ਅੰਮ੍ਰਿਤ ਦੇ ਮਾਤਾ ਪਿਤਾ ਨੂੰ ਆਪਣੇ ਬਿਜਲੀ ਪਲਾਂਟ ਦੇ ਵਿੱਚ ਨੌਕਰੀ ਵੀ ਦਿੱਤੀ ਹੈ ਅਤੇ 51 ₹1000 ਨਕਦੀ ਸਹਾਇਤਾ ਵੀ ਦਿੰਦੀ ਹੈ ਸਾਬਕਾ ਕਾਂਗਰਸੀ ਵਿਧਾਇਕ ਰਮਿੰਦਰ ਸਿੰਘ ਵਾਲਾ ਨੇ ਕਿਹਾ ਹੈ ਕਿ ਸਮੇਂ-ਸਮੇਂ ਤੇ ਸਰਕਾਰਾਂ ਨੂੰ ਅਜਿਹੇ ਪਰਿਵਾਰਾਂ ਦੀ ਮਦਦ ਜਿਹੜੀ ਆ ਉਹ ਕਰਨੀ ਚਾਹੀਦੀ ਆ ਕੁਝ ਦਿਨ ਪਹਿਲਾਂ ਹੀ ਦੱਸ ਦਿਆ ਕਿ 5 ਸਾਲਾ ਬੱਚੇ ਅੰਮ੍ਰਿਤ ਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ ਤੇ ਹੁਣ ਇਸ ਪਰਿਵਾਰ ਦੀ ਮਦਦ ਲਈ ਜਿਹੜੇ ਨੇ ਉਹ ਸਾਬਕਾ ਵਿਧਾਇਕ ਜਿਹੜੇ ਨੇ ਉਹ ਪਹੁੰਚੇ ਨੇ ਫਿਰੋਜ਼ਪੁਰ ਦੇ ਵਿੱਚ ਪਰਿਵਾਰ ਰਹਿੰਦਾ ਹੈ ਤੇ ਉੱਥੋਂ ਹੀ ਇਹ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਆ ਸੋ ਹੁਣ ਇਸ ਪਰਿਵਾਰ ਦੀ ਮਦਦ ਲਈ ਵੱਖ-ਵੱਖ ਲੋਕ ਪਹੁੰਚ ਰਹੇ ਨੇ ਉੱਥੇ ਹੀ ਸਾਬਕਾ ਵਿਧਾਇਕ ਵੀ ਪਹੁੰਚੇ 51000 ਰੁਪਏ ਦੀ ਨਕਦੀ ਸਹਾਇਤਾ ਦਿੱਤੀ ਅਤੇ ਅੰਮ੍ਰਿਤ ਦੇ ਮਾਤਾ ਪਿਤਾ ਨੂੰ ਫਿਰੋਜ਼ਪੁਰ ਦੇ ਵਿੱਚ ਆਪਣੇ ਬਿਜਲੀ ਪਲਾਂਟ ਦੇ ਵਿੱਚ ਨੌਕਰੀ ਦੇਣ ਦਾ ਐਲਾਨ ਵੀ ਜਿਹੜਾ ਹੈ ਉਹਨਾਂ ਨੇ ਕਰ ਦਿੱਤਾ ਹੈ ਸੋ ਤੁਸੀਂ ਕੀ ਕਹਿਣਾ ਚਾਹੋਗੇ ਤਾਂ ਵਿਧਾਇਕ ਸਾਹਿਬ ਕੀ ਕਹਿ ਰਹੇ ਨੇ ਉਹ ਵੀ ਸੁਣੋ ਅੰਮ੍ਰਿਤ ਦੇ ਘਰੇ ਆਇਓ ਕੀ ਤੁਸੀਂ ਸਹੂਲਤ ਦੇਣ ਆਇਓ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੌ ਰਹੇ ਐ ਦੇਖੋ ਅਸੀਂ ਜੋ ਆਪ ਦੇ ਕੋਲ ਮਦਦ ਕਰ ਸਕਦੇ ਅਸੀਂ ਕੀਤੀ ਐ ਇਸ ਪਰਿਵਾਰ ਦੀ ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਐ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਐ ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਐ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਮਿਲ ਹੁੰਦੀਆਂ ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ ਬੱਚਿਆਂ ਨੂੰ ਪੜਾਉਣਾ ਚਾਹੀਦਾ ਜਿਵੇਂ ਅੱਜ ਕੱਲ ਨਸ਼ੇ ਵਧ ਰਹੇ ਆ ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਔਰ ਦੂਸਰੀ ਗੱਲ ਜਿਹੜਾ ਰਾਸ਼ਨ ਹੈ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਖਾਸ ਤੌਰ ਤੇ ਅਫਸਰਾਂ ਨੂੰ ਪੰਚਾਇਤ ਅਫਸਰਾਂ ਨੂੰ ਵੀ ਸੈਕਟਰੀਆਂ ਨੂੰ ਵੀ ਉਹ ਜਦੋਂ ਪਿੰਡਾਂ 'ਚ ਜਾਂਦੇ ਆ ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਆ ਡਵੈਲਪਮੈਂਟ ਦਾ ਜਿਵੇਂ ਅੱਜ ਪਿੱਛੇ ਆ ਪ੍ਰਬੰਧਕ ਲੱਗ ਲੱਗੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ ਜਿੰਨੀਆਂ ਫੰਡਸ ਪਾਇਸ ਇਸ ਸਾਰਿਆਂ ਦਾ ਬਹੁਤ ਵੱਡਾ ਦੁਰਪਯੋਗ ਹੋਇਆ ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ ਜਿਨ੍ਹਾਂ ਦੇ ਨਹੀਂ ਬਣੇ ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ। ਅਗਰ ਤੁਸੀਂ ਇਹ ਵੀਡੀਓ ਵੇਖੀ ਕਿ 20 ਤਰੀਕ ਨੂੰ ਵੀਡੀਓ ਬਣੀ 23 ਤਰੀਕ ਨੂੰ ਵਾਇਰਲ ਹੋਈ ਅੱਜ 27 ਤਰੀਕ ਹੋ ਗਈ ਹੈ 7 ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚਿਆ ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ ਨਹੀਂ ਦੇਖੋ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਸਰਕਾਰ ਨੂੰ ਵੀ ਜ਼ਰੂਰ ਆਣਾ ਚਾਹੀਦਾ ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਣਾ ਚਾਹੀਦਾ ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਣਾ ਚਾਹੀਦਾ ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ ਤੇ ਸਾਡੇ ਆਪ ਦੇ ਬੱਚੇ ਭੁੱਖੇ ਹੈ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ ਅੱਖਾਂ ਚ ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਿਆ ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ ਉੱਥੋਂ ਦੇ ਰਹਿਣ ਵਾਲੇ ਸੀ ਗੋਰੇ ਸੀਗੇ ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਇਹ ਟ੍ਰਾਂਸਲੇਟ ਕਰਕੇ ਦੱਸਿਓ ਮੈਂ ਉਹਨਾਂ ਨੂੰ ਟ੍ਰਾਂਸਲੇਟ ਹੀ ਨਹੀਂ ਕਰ ਪਾਇਆ ਕਿਉਂਕਿ ਬੋਲਦਾ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ ਉਹਨਾਂ ਦੇ ਬੱਚੇ ਅੱਜ ਭੁੱਖੇ ਆਵਲਾ ਜੀ ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾਵੇ ਕਰ ਦਿੱਤਾ ਜੀ ਨਕਦ ਵੀ ਦੇ ਕੇ ਚੱਲੇ ਆ ਕੀ ਸਨਿਆ ਹੈਗਾ ਹੋਰ ਸਮਾਜ ਸੇਵੀਓਂ ਦੇ ਲਈ ਕਿ ਸਰਕਾਰਾਂ ਦਾ ਆਦਾ ਕੰਮ ਜਿਹੜਾ ਆਪਾਂ ਦੇਖ ਲਿਆ ਕਿੰਨਾ ਹੋਇਆ ਆਧਾਰ ਕਾਡ ਹੀ ਨਹੀਂ ਬਣੇ ਇਹਨਾਂ ਦੇ ਆਸ਼ਰਾਂਡ ਹੀ ਨਹੀਂ ਬਣੇ ਹੋਰ ਕੀ ਹੋ ਸਕਦਾ ਸਰ ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਦੇਖੋ ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਇਹ ਆ ਮੋਢੀ ਹੈ ਭਾਵੇਂ ਪਿੰਡ ਦੇ ਸਰਪੰਚ ਹੈ ਨੰਬਰਦਾਰ ਸਹਿਬਾਨ ਨੇ ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ। ਇਹੀ ਆਪਾਂ ਨਾਲ ਲੈ ਕੇ ਜਾਣਾ। ਸਰ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਜੀਤ ਸਿੰਘ ਹੈ ਜੀ। ਫਰੋਜਪੁਰ ਤੋਂ ਜੀ। ਪਰ ਕਿੱਦਾਂ ਪਹੁੰਚ ਕੀਤੀ ਬੱਚੇ ਗਾ? ਇਹ ਵੀਡੀਓ ਦੇਖ ਕੇ ਇੰਸਟਾਗ੍ਰam ਤੋਂ ਵੀਡੀਓ ਦੇਖੀ ਸੀ ਤੇ ਜਿਹੜੀ ਵੀਡੀਓ ਸੀ ਉਹਦੇ ਵਿੱਚ ਬੱਚਾ ਕਹਿ ਰਿਹਾ ਸੀ ਕਿ ਘਰ ਆਟਾ ਹੈ ਨਹੀਂ ਤੇ ਰੋਟੀ ਨਹੀਂ ਖਾਦੀ ਤੇ ਉਹ ਵੀਡੀਓ ਦਿਲ ਨੂੰ ਛੂ ਗਈ। ਉਹ ਦੇਖ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਜੋ ਵੀ ਮਤਲਬ ਹੈ ਕਿ ਬੱਚੇ ਦੀ ਥੋੜੀ ਜਿਹੀ ਹੈਲਪ ਕਰਨ ਆਏ ਆ ਅਸੀਂ। ਤਾਕੇ ਬੱਚੇ ਦਾ ਫਿਊਚਰ ਵਧੀਆ ਹੋ ਸਕੇ ਕਿੰਦਾ ਦੀ ਵੀਡੀਓ ਦੇਖ ਕੇ ਮਨ ਦੇ ਵਿੱਚ ਕੀ ਆਉਂਦਾ ਵਾਜੀ ਬਜੀ ਮਨ ਜੇ ਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ ਇਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਿੱਦਾਂ ਵੀ ਕੋਈ ਬੱਚਾ ਪਰੋਂ ਦੇਖੇ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਪਤਾ ਲੱਗ ਸਕੇ ਕਿੱਥੇ ਕਿੰਨੇ ਕਿਉਂ ਆਪਣੇ ਬੱਚੇ ਗਰੀਬੀ ਦੇ ਵਿੱਚ ਕਿ ਰਹੇ ਆ ਕਿਉਂਕਿ ਮਤਲਬ ਪੜ ਨਹੀਂ ਸਕਦੇ ਆਪਣੇ ਰੋਟੀ ਰੋਟੀ ਖਾਂ ਲਈ ਆਟਾ ਨਹੀਂ ਹੈ ਜਿਨ੍ਹਾਂ ਕੋਲੇ بس ਇਹਨਾਂ ਦੀ ਆਪ ਨੂੰ ਹੈਲਪ ਕਰਨੀ ਚਾਹੀਦੀ। ਪਾਜੀ ਇਸ ਤਰ੍ਹਾਂ ਉਹ ਬਾਰਡਰ ਏਰੀਏ ਦੇ ਇਸ ਇਸ ਪੰਜਾਬ ਦੇ ਇਸ ਇਲਾਕੇ ਦੇ ਹਾਲਤ ਬਹੁਤ ਜਾਨਣਾ ਚਾਹਾਂਗੇ ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ? ਹਾਂਜੀ ਹਾਂਜੀ ਅਸੀਂ ਬਾਰਡਰ ਏਰੀਆ ਤੋਂ ਬਿਲੋਂਗ ਕਰਦੇ ਆ ਸਾਹੀ ਮਤਲਬ ਇਹ ਲੋਕਾਂ ਦੇ ਵਿੱਚ ਪਿੱਛੇ ਰਹਿੰਦੇ ਆ ਤੇ ਇੱਥੇ ਮਤਲਬ ਬਹੁਤ ਸਾਰੇ ਲੋਕ ਆ ਬਾਰਡਰ ਵੈਲਟ ਦੇ ਵਿੱਚ ਕੁਝ ਪਿੰਡ ਐਦਾਂ ਦੇ ਜਿਨ੍ਹਾਂ ਦੇ ਕੱਚੇ ਘਰ ਆ ਬਿਲਕੁਲ ਕੱਚੇ ਪੱਟੀ ਮਿੱਟੀ ਦੇ ਘਰ ਬਣੇ ਆ ਤੇ ਹਾਲੇ ਤੱਕ ਵੀ ਉਹ ਮਤਲਬ ਹੈ ਕਿ ਸ਼ਹਿਰ ਤੋਂ ਬਹੁਤ ਜ਼ਿਆਦਾ ਬੈਕਵਰਡ ਆ ਬਹੁਤ ਪਿਛੜੇ ਹੋਏ ਆ ਉਹਨਾਂ ਨੇ ਆਪ ਨੂੰ ਪਿੰਡ ਪਿੰਡਾਂ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਤੇ ਉਹਨਾਂ ਦੀ ਸਰਕਾਰਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਇਹਨਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਮਤਲਬ ਪੜਨ ਲਈ ਪੜ੍ਹਾਈ ਲਈ ਪੈਸੇ ਨਹੀਂ ਆ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਵਕਰੀ ਸਹਾਇਤਾ ਮਿਲਣੀ ਚਾਹੀਦੀ ਹੈ ਬਾਰਡਰ ਰੀ ਬਿਲਕੁਲ ਜੀ ਬਿਲਕੁਲ ਬਾਰਡਰ ਰੀ ਨੂੰ ਅਲੱਗ ਦਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ ਚਲੋ ਇਹ ਦਾਲ ਆਟਾ ਸਕੀਮ ਤਾਂ ਸੀਗੀ ਪਹਿਲਾਂ ਪਰ ਉਹ ਵੀ ਕਈ ਲੋਕ ਉਸ ਤੋਂ ਵੀ ਵਾਂਝੇ ਆ ਪ੍ਰੋਪਰ ਹੈ ਮਤਲਬ ਉਪਰੋਂ ਆਂਦਾ ਹੈ ਪਰ ਉਪਰੋਂ ਪੈਸਾ ਆਂਦੇ ਆਂਦੇ ਤੱਕ ਮਤਲਬ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ ਇਹ ਪਹੁੰਚਣਾ ਚਾਹੀਦਾ ਹੈ